ਕਿਹਾ ਗਿਆ ਹੈ ਕਿ ਜੇਕਰ ਪਿੰਡ ਦੇ ਮੁੰਡਾ ਤੇ ਕੁੜੀ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਨੇ, ਇੱਕੋ ਪਿੰਡ ਦੇ ਹੋਣਗੇ, ਤਾਂ ਉਹਨਾਂ ਦੇ ਖਿਲਾਫ ਸਮਾਜਿਕ ਬਾਈਕਾਟ ਕੀਤਾ ਜਾਵੇਗਾ। ਜੋ ਲੋਕ ਉਹਨਾਂ ਦੇ ਨਾਲ ਵਰਤਣਗੇ, ਉਹਨਾਂ ਦੇ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਵੇਗਾ। ਤਾਂ ਅਜਨਾਲਾ ਦੇ ਪਿੰਡ ਧਾਰੀਵਾਲ ਕਲੇਰ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪੰਚਾਇਤ ਦੇ ਵੱਲੋਂ ਇੱਕ ਤੁਗਲਕੀ ਫਰਮਾਨ ਜਾਰੀ ਕੀਤਾ ਗਿਆ। ਇੱਕੋ ਪਿੰਡ ਦੇ ਵਿੱਚ ਵਿਆਹ ਕਰਵਾਉਣ ਵਾਲਿਆਂ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਇੱਕੋ ਪਿੰਡ ਦੇ ਮੁੰਡਾ ਤੇ ਕੁੜੀ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਨੇ ਜਾਂ ਫਿਰ ਜੋ ਲੋਕ ਨੇ ਉਹਨਾਂ ਦੇ ਨਾਲ ਵਰਤ ਵਰਤਾ ਰੱਖਦੇ ਨੇ, ਤਾਂ ਉਹਨਾਂ ਦਾ ਵੀ ਸਮਾਜਿਕ ਬਾਈਕਾਟ ਕੀਤਾ ਜਾਵੇਗਾ। ਤਾਂ ਇਸ ਤੋਂ ਪਹਿਲਾਂ ਵੀ ਅਜਿਹੀਆਂ ਖਬਰਾਂ ਦੇਖਣ ਨੂੰ ਮਿਲੀਆਂ ਨੇ, ਜਿਸ ਦੇ ਵਿੱਚ ਜੇਕਰ ਪਿੰਡ ਦੇ ਹੀ ਮੁੰਡਾ ਕੁੜੀ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਨੇ ਤਾਂ ਪਿੰਡ ਵਾਲਿਆਂ ਦੇ ਖਿਲਾਫ ਉਹਨਾਂ ਦੇ ਮਤਾ ਪਾਇਆ ਗਿਆ, ਉਹਨਾਂ ਨੂੰ ਉਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਗਿਆ। ਤਾਂ ਅਜਿਹੀ ਇੱਕ ਖਬਰ ਅਜਨਾਲਾ ਦੇ ਪਿੰਡ ਧਾਰੀਵਾਲ ਤੋਂ ਵੀ ਸਾਹਮਣੇ ਆਈ ਹੈ, ਜਿੱਥੇ ਪੰਚਾਇਤ ਦੇ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ।
ਤੇ ਸਾਰੇ ਮਤਲਬ ਸਾਡੀ ਪੰਚਾਇਤ ਨਾਲ ਹੈ ਤੇ ਮਤਾ ਪਾਇਆ ਜੀ, ਜਿਹੜਾ ਪਿੰਡ ਵਿੱਚੋਂ ਲੜਕੀਆਂ ਦਾ ਵਿਆਹ ਹੋ ਰਿਹਾ ਪਰਿਵਾਰ ਦੇ ਪਿੰਡਾਂ ਵਿੱਚ ਹੀ, ਉਹਦੇ ਬਰਖਲਾਫ ਪਾਇਆ ਅਸੀਂ ਕਿ ਜਿਹੜਾ ਬੱਚਾ ਇਹੋ ਜਿਹਾ ਕੰਮ ਕਰੂਗਾ ਪਿੰਡ ਵਿੱਚ ਨਹੀਂ ਰਹੂਗਾ ਤੇ ਪੰਚਾਇਤ ਉਹਦੀ ਬਿਲਕੁਲ ਮਦਦ ਨਹੀਂ ਕਰੂਗੀ, ਨਾ ਕੋਈ ਜ਼ਮਾਨਤ ਕਰਾਉਣ ਜਾਊਗਾ। ਜੇ ਉਹਦੇ ਮਾਂ-ਬਾਪ ਵੀ ਉਹਦਾ ਸਾਥ ਦੇਣਗੇ ਤੇ ਉਹਨਾਂ ਦਾ ਬਾਈਕਾਟ ਕੀਤਾ ਜਾਊਗਾ। ਅਸੀਂ ਉਹਨਾਂ ਦਾ ਕੋਈ ਸਪੋਰਟ ਨਹੀਂ ਕਰਾਂਗੇ।
ਸਮਾਜਿਕ ਬਾਈਕਾਟ ਕੀਤਾ ਜਾਊਗਾ।
ਹਾਂ, ਸਮਾਜਿਕ ਬਾਈਕਾਟ ਕਰਦਾ ਕਰਾਂਗੇ ਉਹਦਾ।
ਹੋਰ ਕੋਈ ਘਟਨਾ ਵਾਪਰੀ ਚਾਹੀਏ ਤੇ ਪਿੰਡ ਵਿੱਚ ਤਾਂ ਹੀ ਕੋਈ ਇਹੋ ਜਿਹਾ ਐਕਸ਼ਨ ਲਿਆ ਗਿਆ।
ਹਾਂ ਹਾਂ, ਇਹ ਪਿੰਡ ਵਿੱਚ ਕਾਫੀ ਘਟਨਾ ਵਾਪਰ ਚੁੱਕੀਆਂ ਤੇ ਇਸ ਕਰਕੇ ਹੀ ਇਹ ਮਤਾ ਪਾਇਆ।
ਕੀ ਅਪੀਲ ਕੀ ਕਰੋਗੇ ਲੋਕਾਂ ਨੂੰ ਤੇ ਨੌਜਵਾਨਾਂ ਨੂੰ?
ਹਾਂ, ਅਸੀਂ ਅਪੀਲ ਕਰਾਂਗੇ ਵੀ ਬੱਚੇ ਇਸ ਕੰਮ ਤੋਂ ਹਟ ਕੇ, ਨਸ਼ਿਆਂ ਤੋਂ ਹਟ ਕੇ ਤੇ ਸਹੀ ਰਸਤੇ ਤੇ ਆਉਣ ਤੇ ਸਾਰੇ ਪਰਿਵਾਰ ਦੀ ਬਦਨਾਮੀ ਇਸ ਚੀਜ਼ ਵਿੱਚ, ਜਦੋਂ ਇਹ ਕੰਮ ਪਿੰਡ ਵਿੱਚ ਹੁੰਦਾ ਸਾਰੇ ਪਿੰਡ ਦੀ ਬਦਨਾਮੀ ਹੈ। ਅਸੀਂ ਸਹੀ ਕੰਮ ਕਰੀਏ ਜਿਹੜੇ ਪਿੰਡ ਦੇ ਭਲੇ ਵਾਸਤੇ। ਹਾਂਜੀ।
ਸਾਧ ਸੰਗਤ ਜੀ, ਸਾਰਿਆਂ ਨੂੰ ਬੇਨਤੀ, ਆਪ ਸਭ ਨੂੰ ਪਤਾ ਸਰ, ਬੇਨਤੀ ਹੈ ਕਿ ਸਾਡੇ ਨਗਰ ਦੇ ਵਿੱਚ ਸਾਡੇ ਹੀ ਪਿੰਡ ਦੀਆਂ ਧੀਆਂ ਪਿੰਡ ਦੇ ਮੁੰਡਿਆਂ ਨਾਲ ਵਿਆਹ ਕਰਵਾ ਰਹੀਆਂ ਹਨ, ਜੋ ਕਿ ਬੜੀ ਸ਼ਰਮਨਾਕ ਜਿਹੜੀ ਗੱਲ ਹੈ। ਆਉਣ ਵਾਲਾ ਸਮਾਂ ਪਹਿਲਾਂ ਇੱਕ ਹੋਇਆ, ਦੋ ਹੋਇਆ, ਤਿੰਨ, ਇੱਦਾਂ ਕੰਮ ਵੱਧਦਾ ਜਾਂਦਾ। ਵੇਖੋ ਵੇਖੀ ਉਹ ਬੂਹੇ ਦੇ ਅੱਗੇ ਨਿਕਲੇ ਤੇ ਬੂਹੇ ਅੱਗੇ ਸਹੁਰੇ ਤੇ ਬੂਹੇ ਅੱਗੇ ਪੇਕੇ, ਇਹ ਕੰਮ ਸ਼ੋਭਾ ਨਹੀਂ ਦਿੰਦਾ। ਇਹ ਕਰਕੇ ਸਾਡੇ ਨਗਰ ਦਾ ਬਹੁਤ ਮੰਦਾ ਹਾਲ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਕੰਮ ਅਗਾਂਹ ਕਰੇਗਾ, ਜਿਨ੍ਹਾਂ ਨੇ ਵਿਆਹ ਕਰਵਾਏਗਾ, ਉਹਨਾਂ ਨੂੰ ਬੇਨਤੀ ਹੈ ਕਿ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ, ਤੇ ਜਿਹੜਾ ਹੁਣ ਗਾਂਹ ਕਰਵਾਏਗਾ ਉਹਦਾ ਮਾਂ ਪਿਓ ਨਹੀਂ ਪਿੰਡ ਵਿੱਚ ਰਹੇਗਾ, ਜਿਨ੍ਹਾਂ ਨੇ ਹੁਣ ਵਿਆਹ ਕਰਾਏ ਹਨ। ਤੇ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਨੌਜਵਾਨਾਂ ਨੂੰ, ਧੀਆਂ ਭੈਣਾਂ ਨੂੰ, ਨਗਰ ਦੀਆਂ ਨੂੰ, ਜਿੰਨੀਆਂ ਵੀ ਆ ਪੰਜਾਬ ਦੀਆਂ, ਕਿ ਆਪਣੀ ਪਿਤਾ ਦੀ ਪੱਗ ਵੇਖਿਆ ਕਰੋ, ਆਪਣੇ ਪਿਓ ਦੀ ਪੱਗ ਵੇਖਿਆ ਕਰੋ, ਪਰਿਵਾਰ ਦੀ ਜਿਹੜੀ ਇੱਜ਼ਤ ਹੁੰਦੀ ਏ।
ਸਮੂਹ ਨਗਰ ਨੂੰ ਬੇਨਤੀ ਹੈ, ਆਪ ਸਭ ਨੂੰ ਪਤਾ ਹੈ ਪਿੰਡ ਧਾਰੀਵਾਲ ਕਲੇਰ ਦੀ ਪੰਚਾਇਤ ਨੇ ਜੋ ਮਤਾ ਪਾਇਆ ਹੈ। ਕੁਝ ਸਮੇਂ ਤੋਂ ਪਿੰਡ ਦੇ ਹੀ ਕੁੜੀਆਂ ਮੁੰਡੇ ਵਿਆਹ ਕਰਵਾ ਰਹੇ ਨੇ। ਧਾਰੀਵਾਲ ਕਲੇਰ ਦੀਆਂ ਸੰਗਤਾਂ ਅਤੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ ਕਿ ਪਿੰਡ 'ਚ ਹੀ ਵਿਆਹ ਕਰਵਾਉਣ ਵਾਲਿਆਂ ਖਿਲਾਫ ਸਖਤੀ ਵਰਤਣ ਦਾ ਫੈਸਲਾ ਕੀਤਾ ਹੈ। ਪਿੰਡ ਵਿੱਚ ਹੋ ਰਹੇ ਵਿਆਹਾਂ ਕਰਕੇ ਜਿੱਥੇ ਆਪਸੀ ਭਾਈਚਾਰਾ ਖਤਮ ਹੋ ਰਿਹਾ ਹੈ, ਉੱਥੇ ਹੀ ਦੋਹਾਂ ਧਿਰਾਂ ਵਿਚਾਲੇ ਦੁਸ਼ਮਣੀ ਪੈ ਰਹੀ ਹੈ। ਜੋ ਵੀ ਲੜਕਾ ਜਾਂ ਲੜਕੀ ਪਿੰਡ 'ਚ ਵਿਆਹ ਕਰਨਗੇ, ਉਹਨਾਂ ਨੂੰ ਪਿੰਡ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ। ਜੇਕਰ ਕਿਸੇ ਲੜਕੇ ਜਾਂ ਲੜਕੀ ਦੀ ਸਹਿਮਤੀ 'ਚ ਮਾਪਿਆਂ ਦਾ ਜ਼ਿਕਰ ਆਉਂਦਾ ਹੈ ਤਾਂ ਉਹਨਾਂ ਦੇ ਮਾਪਿਆਂ ਖਿਲਾਫ ਵੀ ਕਾਰਵਾਈ ਹੋਵੇਗੀ। ਦੋਸ਼ੀ ਪਰਿਵਾਰਾਂ ਦੀਆਂ ਸਰਕਾਰੀ ਸਹੂਲਤਾਂ ਖਤਮ ਕੀਤੀਆਂ ਜਾਣਗੀਆਂ। ਕੋਈ ਵੀ ਪੰਚਾਇਤ ਮੈਂਬਰ ਜਾਂ ਸਰਪੰਚ ਇਹਨਾਂ ਨੂੰ ਸਾਈਨ ਨਹੀਂ ਕਰਕੇ ਦੇਵੇਗਾ, ਨਾ ਹੀ ਇਹਨਾਂ ਦੀ ਕੋਈ ਗਵਾਹੀ ਭਰੇਗਾ। ਪੂਰਾ ਪਿੰਡ ਪਰਿਵਾਰਾਂ ਦਾ ਸਮਾਜਿਕ ਬਾਈਕਾਟ ਕਰੇਗਾ।
ਹੁਣ ਅੱਗੇ ਵਧਦੇ ਹਾਂ ਤੇ ਰੁਖ ਕਰਦੇ ਹਾਂ ਦਿਨ ਦੀ ਪੰਜਵੀਂ ਵੱਡੀ ਖਬਰ ਦੀ। ਤਾਂ U S A Bharat trade deal ਤੇ ਸੁਨੀਲ ਜਾਖੜ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕਿਸਾਨਾਂ ਤੇ ਮਜ਼ਦੂਰਾਂ ਦਾ ਇਸ ਟ੍ਰੇਡ ਡੀਲ ਦੇ ਵਿੱਚ ਧਿਆਨ ਰੱਖਿਆ ਗਿਆ ਹੈ। ਪੀਐਮ ਨੇ ਨੇਸ਼ਨ ਫਸਟ ਦੀ ਪਾਲਿਸੀ ਦੇ ਤਹਿਤ ਇਹ ਡੀਲ ਕੀਤੀ ਹੈ ਤੇ ਡੀਲ ਦੇ ਵਿੱਚ ਸਾਰੇ ਵਰਗਾਂ ਦਾ ਧਿਆਨ ਰੱਖਿਆ ਗਿਆ। ਤਾਂ ਦੱਸ ਦਈਏ ਕਿ ਯੂ ਐਸ ਏ ਦੇ ਨਾਲ ਭਾਰਤ ਦੇ ਵੱਲੋਂ ਇੱਕ ਟ੍ਰੇਡ ਡੀਲ ਕੀਤੀ ਗਈ ਹੈ, ਜਿਸ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ। ਤਾਂ ਇਸ ਡੀਲ ਨੂੰ ਲੈ ਕੇ ਸੁਨੀਲ ਜਾਖੜ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕਿਸਾਨਾਂ ਤੇ ਮਜ਼ਦੂਰਾਂ ਦਾ ਇਸ ਡੀਲ ਦੇ ਵਿੱਚ ਧਿਆਨ ਰੱਖਿਆ ਗਿਆ, ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਪੀਐਮ ਨੇ ਨੇਸ਼ਨ ਫਸਟ ਪਾਲਿਸੀ ਦੇ ਤਹਿਤ ਇਹ ਡੀਲ ਕੀਤੀ ਹੈ ਤਾਂ ਡੀਲ ਦੇ ਵਿੱਚ ਸਾਰੇ ਵਰਗਾਂ ਦਾ ਧਿਆਨ ਰੱਖਿਆ ਗਿਆ ਹੈ।
Punjab ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਕਰਨ, ਆਪਣੇ ਰਾਜਨੀਤਿਕ ਹਿੱਤਾਂ ਨੂੰ ਸਾਹਮਣੇ ਨਾ ਰੱਖਣ। ਸਭ ਪੰਜਾਬ ਦੇ ਹਿੱਤਾਂ ਦੀ ਗੱਲ ਕਰਨਗੇ, I am more than welcome welcome them, ਬੈਠ ਕੇ ਡਿਸਕਸ਼ਨ ਸਭ ਕਨਵਿੰਸ ਕਰਾਉਣ, ਅਸੀਂ ਨਾਲ ਚੱਲ ਕੇ ਪੰਜਾਬ ਦੇ ਹਿੱਤਾਂ ਦੀ ਰੱਖਿਆ ਕਰਾਂਗੇ।
ਕਿਸਾਨ ਕਹਿੰਦੇ ਕਿ ਫੇਥ ਨਹੀਂ ਹੈ ਜੀ, ਜੋ ਪਹਿਲਾਂ ਪ੍ਰੀਵੀਅਸਲੀ ਜੋ ਕੁਝ ਹੋਇਆ ਉਹਦੇ 'ਚ ਫੇਥ ਨਹੀਂ ਹੈਗਾ ਸਾਨੂੰ।
ਕਿ ਕਿ ਕੋਈ ਗੱਲ ਤਾਂ ਦੱਸਣਾ ਜੀ, ਕਿੱਥੇ ਸਮਰਪਣ ਹੈ? ਦੇਖੋ, ਉਹ ਤਾਂ ਹੁਣ ਕਿਹੜੇ ਕਿਸਾਨਾਂ ਨੂੰ ਹੈ ਕਿ ਨਹੀਂ ਹੈ ਸਾਹਿਬ, ਜਿਹੜੇ ਉਹਨਾਂ ਦੇ ਖਦਸ਼ੇ ਸੀ ਉਦੋਂ, ਜਿਹੜਾ ਖਦਸ਼ੇ ਜੈਨੂਇਨ ਖਦਸ਼ੇ ਸੀ, ਸੁਨੀਲ ਜਾਖੜ ਵੀ ਨਾਲ ਖੜਾ ਸੀਗਾ ਸਾਹਿਬ। ਤੇ ਕੋਈ ਗੱਲ ਵਜਨ ਨਾਲ ਕਰਨ ਵੀ ਸਾਨੂੰ ਖਦਸ਼ੇ ਕੋਈ ਇਸ ਡੀਲ ਦੇ ਅੰਦਰ ਕਿਹੜੀ ਚੀਜ਼ 'ਚ ਉਹਨਾਂ ਨੂੰ, ਮੈਂ ਆਹੀ ਕਹਿਣਾ ਚਾਹੁੰਦਾ, there should be informed discussion ਸਾਹਿਬ, ਵੀ ਤੁਸੀਂ ਐਵੇਂ ਲੱਲਾ ਲੱਲਾ ਕਰਕੇ ਮਾੜਾ ਜੀ ਮਾੜਾ ਜੀ ਮਾੜਾ ਜੀ ਕਰੀ ਜਾਂਦੇ, ਕੋਈ ਗੱਲ ਤਾਂ ਕਰੋ ਨਾ ਸਾਹਿਬ, ਕਿਸੇ ਗੱਲ ਤੇ ਕਰੋ ਵੀ ਇਹਦੇ ਵਿੱਚ ਸਾਨੂੰ ਆਹ ਨੁਕਸਾਨ ਹੋਇਆ ਪੰਜਾਬ ਨੂੰ। ਕੋਈ ਇਸ ਡੀਲ 'ਚ ਕਿਤੇ ਵੀ ਮਨ ਤਾਂ ਨਹੀਂ ਦਿਸਿਆ ਸਾਹਿਬ, ਉਹਨਾਂ ਨੂੰ ਕਿਤੇ ਦੱਸਦਾ ਤਾਂ ਗੱਲ ਕਰਨ, we will take it up. ਆ ਇੱਕ ਪੰਜਾਬ ਦੇ ਹਿੱਤਾਂ ਦੇ ਨਾਲ ਖਿਲਵਾੜ ਨਾ ਕਰੋ ਸਭ ਰਾਜਨੀਤਿਕ ਰੋਟੀਆਂ ਸੇਕਣ ਵਾਸਤੇ। ਅਸੀਂ ਆਪਣੇ within our limitations we have sorted out in a very, ਮੈਂ ਸਮਝਦਾ, ਆਨਰੇਬਲ ਵੇ। ਅਸੀਂ ਹਰੇਕ ਚੀਜ਼ ਦਾ ਧਿਆਨ ਰੱਖਿਆ ਜਿਹਦੇ ਵਿੱਚ ਸਾਡੀ ਗਰਿਮਾ ਨੂੰ ਠੇਸ ਨਾ ਲੱਗੇ। We are a proud nation ਸਾਹਿਬ, ਅਸੀਂ ਕਿਸੇ ਨਾਲ ਝੁੱਕ ਕੇ ਗੱਲ ਨਹੀਂ ਕਰਦੇ। ਤੁਸੀਂ ਆਓ ਇੱਕ ਇੱਕ, ਅਸੀਂ ਆਈਏ ਅੱਠ, ਤੁਸੀਂ ਉਹ ਕਰੜੇ ਅਸੀਂ ਕਰੜੇ ਲੱਠ, ਆਹ ਸਾਡੀ ਪਾਲਿਸੀ ਹੈ ਸਾਹਿਬ। ਪਰ ਦੁਨੀਆ ਮੰਨਦੀ ਜੋਰਾਂ ਨੂੰ, we are on a way to challenge those established ਜੋ ਕੁਛ ਹੈ ਬਣਿਆ ਰਜੀਮ ਬਣੇ ਹਿੰਦੁਸਤਾਨ ਦੁਨੀਆ ਦੇ ਅੰਦਰ ਵੀ ਆਪਣੇ ਆਪ ਨੂੰ ਕਹਾਉਂਦੇ ਆ, ਉਹਨਾਂ ਨੂੰ ਹਿੰਦੁਸਤਾਨ ਤੋਂ ਖਤਰਾ ਹੈ ਸਾਹਿਬ ਵੀ ਹਿੰਦੁਸਤਾਨ ਆ ਕੇ ਕੱਲ੍ਹ ਚੌਧਰ 'ਚ ਬਰਾਬਰ ਲੱਤ ਫਸਾਊਗਾ। ਇਸ ਕਰਕੇ ਉਹ ਹਰੇਕ ਪੱਖੋਂ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਮੈਚੁਰ ਲੀਡਰਸ਼ਿਪ, ਬਹੁਤ ਹੀ ਮੈਚੁਰ ਲੀਡਰ ਤਰੀਕੇ ਨਾਲ, without getting incited, without getting ਇੱਕਦਮ ਵਿਗਾੜਾ ਵੀ ਨਹੀਂ ਕਰ, ਬੜਾ ਸੰਭਾਲ ਕੇ ਦੇਸ਼ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ, ਨਾ ਕਿ ਝੂਠੀ ਈਗੋ ਨੂੰ ਲੈ ਕੇ, ਦੇਸ਼ ਦੇ ਹਿੱਤਾਂ ਦੇ ਉੱਤੇ ਮੈਂ ਸਮਝਦਾ ਬਹੁਤ ਹੀ ਵਧੀਆ ਜਿਸ ਕਿਸਮ ਦੀ ਡੀਲ ਕੀਤੀ ਗਈ ਹੈ, ਜਿਹਦੇ ਅਗਰ ਫਾਈਨਲ ਪ੍ਰਿੰਟ ਅਜੇ ਆਉਣਗੇ, ਬਟ ਬੇਸਿਕ ਜਿਹੜੇ ਫੰਡਾਮੈਂਟਲਸ ਹੈ ਪੰਜਾਬ ਦੇ ਨਜ਼ਰੀਏ ਤੋਂ, I can say Punjab ਦੇ basic interest have been protected sir.
ਅਸੀਂ ਚੁੱਪ ਨਹੀਂ ਹੈ ਜਾਖੜ ਸਾਹਿਬ, ਅਸੀਂ ਪਿਛਲੇ ਦਸ ਦਿਨ ਤੋਂ ਲਗਾਤਾਰ ਇਹਦਾ ਵਿਰੋਧ ਕਰ ਰਹੇ ਹਾਂ। ਤੁਹਾਡੇ ਮੰਤਰੀ ਤੇ ਤੁਸੀਂ ਅੱਜ ਬੋਲੇ ਹੋ, ਅਸੀਂ ਤਾਂ ਉਸ ਦਿਨ ਦਾ ਵਿਰੋਧ ਕਰ ਰਹੇ ਹਾਂ ਜਦੋਂ ਦਾ ਟਰੰਪ ਬਾਰ-ਬਾਰ ਟਵੀਟ ਕਰਕੇ ਇਹਦੇ ਬਾਰੇ ਜਾਣਕਾਰੀ ਦੇ ਰਿਹਾ। ਤੁਸੀਂ ਤੇ ਜਾਣਕਾਰੀ ਦਿੱਤੀ ਨਹੀਂ, ਤੁਹਾਡਾ ਪ੍ਰਧਾਨ ਮੰਤਰੀ ਤੇ ਲੋਕ ਸਭਾ ਰਾਜ ਸਭਾ ਦੇ ਵਿੱਚ ਬੋਲ ਨਹੀਂ ਸਕਿਆ, ਪਰ ਟਰੰਪ ਨੇ ਜਿਹੜੀ ਜਾਣਕਾਰੀ ਦਿੱਤੀ ਉਹਦੇ ਆਧਾਰ ਦੇ ਉੱਤੇ ਟਰੰਪ ਨੇ ਆਪਣੇ ਟਵੀਟਾਂ ਦੇ ਵਿੱਚ ਬਾਰ-ਬਾਰ ਐਗਰੀਕਲਚਰ ਸ਼ਬਦ ਜਿਹੜਾ ਯੂਜ਼ ਕੀਤਾ, ਐਗਰੀਕਲਚਰ ਪ੍ਰੋਡਕਟ ਯੂਜ਼ ਕੀਤਾ। ਸਾਨੂੰ ਉਹਦੀ ਚਿੰਤਾ, ਅਸੀਂ ਉਹਦੀ ਚਿੰਤਾ ਜਿਹੜੀ ਹੈ ਉਹ ਮਤਲਬ ਜਿਹੜੀ ਜ਼ਾਹਰ ਕਰਦੇ ਹਾਂ ਕਿ ਇਹ ਜਿਹੜੀ ਡੀਲ ਹੈ ਇਹ ਭਾਰਤ ਦੇ ਗਰੀਬ ਕਿਸਾਨਾਂ ਦੇ ਖਿਲਾਫ ਹੈ। ਜਿਹੜੀਆਂ ਚੀਜ਼ਾਂ ਇਸ ਦੇਸ਼ ਦੇ ਵਿੱਚ ਪੈਦਾ ਹੁੰਦੀਆਂ ਉਹਨਾਂ ਦੀ ਉਹਨਾਂ ਚੀਜ਼ਾਂ ਦੀ ਆਪਾਂ ਅਮਰੀਕਾ ਨੂੰ ਕਿਉਂ ਖੁੱਲ੍ਹ ਦੇ ਰਹੇ ਹਾਂ, ਅਮਰੀਕਾ ਨੂੰ ਕਿਉਂ ਆਪਾਂ ਖੁੱਲ੍ਹਾ ਬਾਜ਼ਾਰ ਦੇ ਰਹੇ ਹਾਂ, ਕੋਈ ਚੀਜ਼ਾਂ ਉਹ ਇੱਥੇ ਲਿਆ ਕੇ ਵੇਚਣ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਦਿਨ ਦੀ ਚੌਥੀ ਵੱਡੀ ਖਬਰ ਦੀ। ਤਾਂ ਗੁਰਦੁਆਰਾ ਅੰਬ ਸਾਹਿਬ ਜ਼ਮੀਨ ਵਿਵਾਦ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ। ਸੱਤ ਲੋਕਾਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ। ਸੋਹਾਣਾ ਥਾਣੇ ਦੇ ਵਿੱਚ ਇਹ ਮਾਮਲਾ ਦਰਜ ਹੋਇਆ। ਮੈਨੇਜਰ ਰਜਿੰਦਰ ਸਿੰਘ ਸਮੇਤ ਸੱਤ ਨਾਮਜ਼ਦ ਕੀਤੇ ਗਏ ਨੇ। ਤਾਂ ਜ਼ਮੀਨ ਖਰੀਦਣ ਵਾਲਿਆਂ ਤੇ ਵੀ ਪਰਚਾ ਦਰਜ ਕੀਤਾ ਗਿਆ। ਮੈਨੇਜਰ ਨੂੰ ਪਹਿਲਾਂ ਹੀ ਸਸਪੈਂਡ ਕੀਤਾ ਜਾ ਚੁੱਕਿਆ ਇਸ ਮਾਮਲੇ ਦੇ ਵਿੱਚ। ਤਾਂ ਪਿੰਡ ਭੈਣੀ ਮਾਜਰਾ ਦੇ ਵਿੱਚ ਗੁਰਦੁਆਰੇ ਦੀ ਚੁਤਾਲੀ ਮਰਲੇ ਜ਼ਮੀਨ ਵੇਚਣ ਦਾ ਇਹ ਪੂਰਾ ਮਾਮਲਾ ਹੈ, ਜਿਸ ਦੇ ਚੱਲਦਿਆਂ ਸੱਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਲਜ਼ਾਮ ਨੇ ਕਿ ਕਈ ਕਰੋੜ ਰੁਪਏ ਦੀ ਕੀਮਤ ਵਾਲੀ ਇਸ ਜ਼ਮੀਨ ਨੂੰ ਬੇਹੱਦ ਹੀ ਘੱਟ ਕੀਮਤ ਦੇ ਵਿੱਚ ਵੇਚਿਆ ਗਿਆ। ਤਾਂ ਸਾਬਕਾ ਜਥੇਦਾਰ ਰਣਜੀਤ ਸਿੰਘ ਨੇ ਇਲਜ਼ਾਮ ਲਗਾਏ ਨੇ ਕਿ ਗੁਰਦੁਆਰਾ ਦੇ ਮੈਨੇਜਰ ਨੇ ਪੱਚੀ ਤੋਂ ਤੀਹ ਕਰੋੜ ਰੁਪਏ ਦੀ ਜ਼ਮੀਨ ਇੱਕ ਕਰੋੜ ਬੱਤੀ ਲੱਖ ਰੁਪਏ ਦੇ ਸਿਰਫ ਵੇਚ ਦਿੱਤੀ ਹੈ। ਤਾਂ ਉਸਨੇ ਇਹ ਪੈਸੇ ਸ਼੍ਰੋਮਣੀ ਕਮੇਟੀ ਦੇ ਖਾਤਿਆਂ ਦੇ ਵਿੱਚ ਪਵਾਉਣ ਦੀ ਥਾਂ ਆਪਣੇ ਖਾਤੇ ਦੇ ਵਿੱਚ ਵੀ ਪਵਾਏ ਨੇ। ਤਾਂ ਇਹ ਇਲਜ਼ਾਮ ਲੱਗੇ ਨੇ। ਤਾਂ ਇਸ ਮਾਮਲੇ ਦੇ ਵਿੱਚ ਮੈਨੇਜਰ ਸਮੇਤ ਸੱਤ ਲੋਕਾਂ ਦੇ ਖਿਲਾਫ ਜੋ ਹੈ ਮਾਮਲਾ ਦਰਜ ਕੀਤਾ ਗਿਆ। ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਦਿਨ ਦੀ ਤੀਜੀ ਵੱਡੀ ਖਬਰ ਦੀ। ਐਮਐਲਏ ਗਗਨ ਅਨਮੋਲ ਮਾਨ ਅੱਗੇ ਲੋਕਾਂ ਨੇ ਦੁੱਖੜੇ ਰੋਏ ਨੇ। ਤਾਂ ਖਰੜ ਦੇ ਸਨੀ ਐਨਕਲੇਵ ਦੇ ਲੋਕਾਂ ਨੇ ਆਪਣੇ ਦੁੱਖੜੇ ਸੁਣਾਏ ਨੇ। ਪੀਣ ਵਾਲੇ ਪਾਣੀ ਦਾ ਕਨੈਕਸ਼ਨ ਬੰਦ ਕਰ ਦਿੱਤਾ ਗਿਆ। ਤਾਂ ਲੋਕਾਂ ਨੇ ਦੱਸਿਆ, ਤਾਂ ਐਮਐਲਏ ਦੀ ਨਸੀਹਤ ਹੈ ਕਿ ਜੋ ਪਾਣੀ ਬੰਦ ਕਰਨ ਆਵੇ ਉਹਨੂੰ ਚੱਕ ਕੇ ਥਾਣੇ ਲੈ ਕੇ ਜਾਓ, ਜਿਹੜਾ ਅੱਗੇ ਆਵੇ ਗੱਡੀ ਦੇ ਵਿੱਚ ਪਾਓ ਤੇ ਉਸ ਨੂੰ ਥਾਣੇ ਲੈ ਕੇ ਜਾਓ। ਐਮਐਲਏ ਗਗਨ ਅਨਮੋਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ, ਨਸੀਹਤ ਦਿੱਤੀ ਗਈ ਹੈ ਜੋ ਲੋਕ ਉੱਥੇ ਪਹੁੰਚੇ ਸੀ ਆਪਣੇ ਦੁੱਖੜੇ ਸੁਣਾਉਣ ਦੇ। ਤਾਂ ਲੋਕਾਂ ਨੇ ਪੀਣ ਵਾਲੇ ਪਾਣੀ ਦੀ ਪਰੇਸ਼ਾਨੀ ਨੂੰ ਲੈ ਕੇ ਉੱਥੇ ਗਏ ਸੀ। ਜ਼ਮੀਨ ਦੇ ਵਿੱਚ ਜ਼ਮੀਨ ਖਰੀਦ ਦੇ ਵਿੱਚ ਧੋਖਾਧੜੀ ਦੇ ਇਲਜ਼ਾਮਾਂ ਦੇ ਮਾਮਲੇ ਵੀ ਹੋ ਚੁੱਕੇ ਨੇ। ਤਾਂ ਲੋਕ ਵਿਧਾਇਕ ਨੂੰ ਆਪਣੀਆਂ ਸ਼ਿਕਾਇਤਾਂ ਦੱਸਣ ਦੇ ਲਈ ਦਰਅਸਲ ਉੱਥੇ ਪਹੁੰਚੇ ਸੀ। ਤਾਂ ਇੰਨੀਆਂ ਜ਼ਿਆਦਾ ਸ਼ਿਕਾਇਤਾਂ ਸਨ ਕਿ ਲੋਕਾਂ ਨੂੰ ਕੰਟਰੋਲ ਕਰਨਾ ਪਿਆ। ਲੋਕ ਉੱਥੇ ਪਹੁੰਚੇ ਹੋਏ ਸੀ ਜਿਨ੍ਹਾਂ ਦੇ ਵੱਲੋਂ ਪਾਣੀ ਦਾ ਵੀ ਮੁੱਦਾ ਚੁੱਕਿਆ ਗਿਆ। ਤਾਂ ਇਸ ਦੌਰਾਨ ਐਮਐਲਏ ਗਗਨ ਮਾਨ ਉਹਨਾਂ ਦੇ ਵੱਲੋਂ ਇਹ ਨਸੀਹਤ ਦਿੱਤੀ ਗਈ ਕਿ ਜੋ ਲੋਕ ਉੱਥੇ ਪਾਣੀ ਬੰਦ ਕਰਨ ਲਈ ਪਹੁੰਚਦੇ ਨੇ, ਪਾਣੀ ਦਾ ਕਨੈਕਸ਼ਨ ਬੰਦ ਕਰਨ ਦੇ ਲਈ ਪਹੁੰਚਦੇ ਨੇ, ਉਹਨਾਂ ਨੂੰ ਚੱਕ ਕੇ ਥਾਣੇ ਲੈ ਕੇ ਜਾਓ। ਜਿਹੜਾ ਵੀ ਕੋਈ ਆਵੇ ਉਸ ਨੂੰ ਗੱਡੀ ਦੇ ਵਿੱਚ ਪਾਓ ਤੇ ਥਾਣੇ ਲੈ ਕੇ ਜਾਓ।
ਬੈਠ ਜਾਓ ਜੀ, ਬੈਠ ਜਾਓ।
ਹੁਣ ਗੱਲ ਕਰਦੇ ਹਾਂ ਦਿਨ ਦੀ ਦੂਜੀ ਵੱਡੀ ਖਬਰ ਦੀ, ਤਾਂ ਬੈਂਡ ਵਜਾਉਣ ਵਾਲੇ ਬਿਆਨ ਨੂੰ ਲੈ ਕੇ ਬਾਜਵਾ ਤੇ ਈਟੀਓ ਦੇ ਵੱਲੋਂ ਪਲਟਵਾਰ ਕੀਤਾ ਗਿਆ। ਨਿਊਜ਼ ਅਠਾਰਾਂ ਤੇ ਮੰਤਰੀ ਹਰਭਜਨ ਸਿੰਘ ਈਟੀਓ ਬੋਲੇ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਬੈਂਡ ਵਜਾਉਣ ਵਾਲੇ ਦਾ ਪੁੱਤ ਹੋਣ ਤੇ ਮਾਣ ਹੈ। ਬਾਜਵਾ ਨੇ ਮੇਰੇ ਪਿਤਾ ਦੇ ਪੇਸ਼ੇ ਨੂੰ ਲੈ ਕੇ ਟਿੱਪਣੀ ਕੀਤੀ ਹੈ। ਮੇਰੇ ਪਿਤਾ ਨੇ ਕਦੇ ਵੀ ਕੋਈ ਮਾੜਾ ਕੰਮ ਨਹੀਂ ਕੀਤਾ। ਬਾਜਵਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਦਲਿਤ ਭਾਈਚਾਰੇ ਦੇ ਨਾਲ ਭੇਦਭਾਵ ਕਰਨ ਵਾਲੇ ਬਿਆਨ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਸੋਚ ਮਾੜੀ ਹੈ। ਦੱਸ ਦਈਏ ਕਿ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਪਹਿਲਾਂ ਬੈਂਡ ਵਜਾਉਂਦਾ ਰਿਹਾ ਉਸ ਦਾ ਬੈਂਡ ਹੁਣ ਅਸੀਂ ਵਜਾਵਾਂਗੇ। ਈਟੀਓ ਦਾ ਬੈਂਡ ਵਜਾਉਣ ਵਾਲੇ ਬਿਆਨ ਤੇ ਆਪ ਦੇ ਵੱਲੋਂ ਪਲਟਵਾਰ ਕੀਤਾ ਗਿਆ ਹੈ। ਤਾਂ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ ਉਹਨਾਂ ਨੇ ਪਲਟਵਾਰ ਕੀਤਾ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਜੋ ਇਹ ਮਾੜੀ ਸ਼ਬਦਾਵਲੀ ਵਰਤੀ ਗਈ ਹੈ ਉਸ ਦੇ ਲਈ ਮਾਫੀ ਮੰਗੀ ਜਾਵੇ। ਹਰਪਾਲ ਸਿੰਘ ਚੀਮਾ ਦੇ ਵੱਲੋਂ ਇਹ ਕਿਹਾ ਹੈ, ਉਹਨਾਂ ਨੇ ਕਿਹਾ ਹੈ ਕਿ ਬਾਜਵਾ ਨੇ ਦਲਿਤ ਭਾਈਚਾਰੇ ਨੂੰ ਬੇਇੱਜ਼ਤ ਕੀਤਾ ਹੈ, ਇਸ ਦੇ ਲਈ ਉਹ ਮਾਫੀ ਮੰਗਣ। ਮਾਫੀ ਨਾ ਮੰਗੀ ਗਈ ਤਾਂ ਇਸ ਕਾਰਵਾਈ ਦੇ ਲਈ ਵੀ ਪ੍ਰਤਾਪ ਬਾਜਵਾ ਤਿਆਰ ਰਹਿਣ।
ਮਾੜੀ ਗੱਲ ਆ ਕਿ ਮੇਰੇ ਪਿਤਾ ਜੀ ਦੇ ਪ੍ਰੋਫੈਸ਼ਨ ਨੂੰ ਲੈ ਕੇ, ਪੇਸ਼ੇ ਨੂੰ ਲੈ ਕੇ ਤੇ ਇਸ ਤਰ੍ਹਾਂ ਨਾਲ ਇਹ ਐਕਟਿੰਗ ਕਰਕੇ ਦੱਸਣਾ ਕਿ ਬੈਂਡ ਵਜਾਉਂਦਾ ਸੀ ਜਾਂ ਬੈਂਡ ਵਜਾਉਂਦਾ ਸੀਗਾ।
ਹੂੰ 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 ਜੀ।
ਮੈਨੂੰ ਅੱਜ ਵੀ ਬੈਂਡ ਵਾਲੇ ਦਾ ਪੁੱਤ ਹੋਣ ਤੇ ਮਾਣ ਆ।
ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤ ਵਿਰੋਧੀ ਪਾਰਟੀ ਆ। ਜਿੰਨੇ ਵੀ ਦਲਿਤਾਂ ਦੇ ਮਿਨਿਸਟਰ ਨੇਗੇ ਕਾਂਗਰਸ ਪਾਰਟੀ ਦੇ ਨਿਸ਼ਾਨੇ ਤੇ ਨੇਗੇ। ਕਦੇ ਕੋਈ ਵਜ੍ਹਾ, ਕਦੇ ਨਾਂ ਲੈ ਕੇ, ਕਦੇ ਕਹਿੰਦੇ ਨੇ ਮਟੀਰੀਅਲ ਆ ਗਿਆ, ਹੁਣ ਕਹਿੰਦੇ ਬਾਜੇ ਵਾਲੇ ਆ ਗਏ। ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਦਲਿਤਾਂ ਦੇ ਖਿਲਾਫ ਕੀਤਾ ਜਾ ਰਿਹਾ, ਇਹ ਬਹੁਤ ਹੀ ਮੰਦਭਾਗਾ ਗਾ। ਜਾਂ ਤਾਂ ਪ੍ਰਤਾਪ ਸਿੰਘ ਬਾਜਵਾ ਔਰ ਪੂਰੀ ਕਾਂਗਰਸ ਪਾਰਟੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗੇ, ਨਹੀਂ ਐਕਸ਼ਨ ਲਈ ਤਿਆਰ ਰਹੇ।
ਕਾਂਗਰਸ ਦਾ ਲੰਬਾ ਇਤਿਹਾਸ,
ਕਾਂਗਰਸ ਨੇ ਦੇਸ਼ ਦੇ ਅੰਦਰ ਕਦੀ ਵੀ ਟਾਪ ਦਲਿਤ ਲੀਡਰਾਂ ਨੂੰ ਅੱਗੇ ਵਧਣ ਦਾ, ਉਹਨਾਂ ਦੀ ਬਣਦੀ ਥਾਂ ਨਹੀਂ ਦਿੱਤੀ। ਉਹ ਮਿੱਤਰ ਪਿਆਰਿਆ, ਅਸੀਂ ਕਿਰਤੀ ਲੋਕ ਹਾਂ। ਅਸੀਂ ਲੋਕਾਂ ਦੇ ਖੁਸ਼ੀਆਂ 'ਚ, ਲੋਕਾਂ ਦੇ ਖੇੜਿਆਂ ਦੇ ਵਿੱਚ ਵਾਜਾ ਵਜਾ ਕੇ ਜਿਹੜਾ ਉਹ ਖੁਸ਼ੀਆਂ ਵੰਡਦੇ ਹਾਂ। ਤੂੰ ਇੱਕ ਬਹੁਤ ਵੱਡੀ ਸਮਾਜ ਨੂੰ ਚੈਲੰਜ ਕੀਤਾ ਔਰ ਮੈਂ ਤੈਨੂੰ ਇਹ ਗੱਲ ਜ਼ਰੂਰ ਗੱਲ ਮਤਲਬ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕ ਬੜਾ ਬਰੀਕੀ ਨਾਲ ਦੇਖ ਰਹੇ ਆ। ਤੁਸੀਂ ਹਰ ਘੜੀ, ਹਰ ਪਲ ਤੁਸੀਂ ਮਤਲਬ ਜਿਹੜਾ ਜਗੀਰੂ ਮਾਨਸਿਕਤਾ ਨਾਲ ਗ੍ਰਸਤ ਹੋ।
ਕੀ ਕੋਈ ਪਰਿਵਾਰ ਜਿਹੜਾ ਮਿਹਨਤਕਸ਼ ਹੈ, ਉਹ ਮਿਹਨਤ ਦੇ ਨਾਲ ਇਸ ਅਹੁਦੇ ਤੱਕ ਪਹੁੰਚ ਨਹੀਂ ਸਕਦਾ? ਬਸ ਆਹੀ ਚੀਜ਼ ਇਹਨਾਂ ਦੇ ਦਿਮਾਗਾਂ ਦੇ ਵਿੱਚ ਵੜੀ ਹੋਈ ਹੈ ਕਿ ਵਾਰੀਆਂ ਸਾਡੀਆਂ ਸੀ, ਉੱਤਰ ਕਾਟੋ ਮੈਂ ਚੜ੍ਹਾਂ ਦੇ ਨਾਲ ਅਸੀਂ ਪੰਜਾਬ ਨੂੰ ਲੁੱਟਿਆ। ਹੁਣ ਜਦੋਂ ਆਮ ਘਰਾਂ ਦੇ ਲੋਕ, ਜਿਨ੍ਹਾਂ ਦੇ ਵਿੱਚ ਮਿਹਨਤਕਸ਼ ਖਾਸ ਤੌਰ ਦੇ ਉੱਤੇ ਸ਼ਾਮਲ ਨੇ, ਇਹਨਾਂ ਤੋਂ ਸਭ ਤੋਂ ਵੱਧ ਤਕਲੀਫ ਉਹਨਾਂ ਤੋਂ ਹੋ ਰਹੀ ਹੈ। ਕਿਸੇ ਨੂੰ ਇਹ ਮੋਬਾਈਲ ਰਿਪੇਅਰ ਕਰਨ ਵਾਲਾ ਦੱਸਦੇ ਨੇ, ਕਿਸੇ ਨੂੰ ਇਹ ਬੈਂਡ ਵਾਜੇ ਵਾਲਾ ਦੱਸਦੇ ਨੇ, ਕਿਸੇ ਨੂੰ ਇਹ ਮਟੀਰੀਅਲ ਦੱਸਦੇ ਨੇ। ਬਾਜਵਾ ਸਾਹਿਬ, ਆਪਣੇ ਦਿਮਾਗ ਦੇ ਅੰਦਰ ਭਰਿਆ ਹੋਇਆ ਗੰਦ ਬਾਹਰ ਕੱਢੋ।
ਤਾਂ ਉੱਥੇ ਕਾਂਗਰਸੀ ਲੀਡਰਾਂ ਦੇ ਵੱਲੋਂ ਬਾਜਵਾ ਦੇ ਇਸ ਬਿਆਨ ਦਾ ਸਮਰਥਨ ਵੀ ਕੀਤਾ ਗਿਆ।
ਮੈਂ ਉਸ ਬਿਆਨ ਨੂੰ ਵੀ ਸੁਣਿਆ ਜਿਹੜਾ ਬਾਜਵਾ ਸਾਹਿਬ ਨੇ ਦਿੱਤਾ। ਉਹਨਾਂ ਨੇ ਈਟੀਓ ਸਾਹਿਬ ਦੇ ਬਾਰੇ ਇਹ ਗੱਲ ਕਹੀ ਆ ਕਿ ਪਹਿਲਾਂ ਬੈਂਡ ਵਜਾਇਆ ਇਹਨਾਂ ਨੇ ਤੇ ਹੁਣ ਪੰਜਾਬ ਦਾ ਬੈਂਡ ਵਜਾਇਆ। ਕੋਈ ਮੇਰਾ ਖਿਆਲ ਆ ਜਾਤੀ ਸੂਚਕ ਸ਼ਬਦ ਨਹੀਂ ਹੈ ਤੇ ਨਾ ਉਹਨਾਂ ਦੀ ਕੋਈ ਸ਼ਾਨ ਦੇ ਖਿਲਾਫ ਲਫ਼ਜ਼ ਆ, ਕਿਉਂਕਿ ਅਕਸਰ ਲੋਕ ਜਿਹੜੇ ਥੱਲਿਓਂ ਉੱਠ ਕੇ ਉੱਪਰ ਨੂੰ ਜਾਂਦੇ ਆ, ਉਹ ਇਹ ਮਾਣ ਮਹਿਸੂਸ ਕਰਦੇ ਆ ਕਿ ਮੈਂ ਰਾਜੇ ਰਜਵਾੜਿਆਂ ਦੇ ਵਿੱਚੋਂ ਨਹੀਂ, ਮੈਂ ਇੱਕ ਮਿਹਨਤਕਸ਼ ਪਰਿਵਾਰਾਂ ਦੇ ਵਿੱਚੋਂ ਆ।
ਬਾਜਵਾ ਸਾਹਿਬ ਨੇ ਨਾ ਤਾਂ ਕੋਈ ਜਾਤ ਬਰਾਦਰੀ ਦੀ ਗੱਲ ਕੀਤੀ ਹੈ, ਨਾ ਕਿਸੇ ਦੇ ਉੱਤੇ ਕੋਈ ਪਰਸਨਲ ਅਟੈਕ ਕੀਤਾ। ਜਨਰਲ ਗੱਲਾਂ ਹੁੰਦੀਆਂ ਨੇ ਵੀ ਬਾਈ ਜੀ ਮੈਂ ਤਾਂ ਤੇਰਾ ਢੋਲ ਵਜਾ ਦੇਣਾ, ਉਹਨਾਂ ਨੇ ਤੇ ਇਹ ਗੱਲ ਕੀਤੀ ਹੈ। ਜਿੱਥੋਂ ਤੱਕ ਦਲਿਤ ਪਰਿਵਾਰਾਂ ਦਾ ਸੰਬੰਧ ਹੈ, ਇਹ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਹੁਣ ਬੁਖਲਾਈ ਹੋਈ ਹੈ, ਕਿਉਂਕਿ ਜਿਹੜੇ ਸਾਡੇ ਦਲਿਤ ਪਰਿਵਾਰ ਨੇ ਉਹਨਾਂ ਨੇ, ਸਾਡੀ ਸਾਰੀ ਕੌਮ ਨੇ ਇਹ ਡਿਸਾਈਡ ਕਰ ਲਿਆ ਕਿ ਕਾਂਗਰਸ ਤੋਂ ਬਿਨਾਂ ਦਲਿਤ ਪਰਿਵਾਰਾਂ ਦਾ ਕੋਈ ਗੁਜ਼ਾਰਾ ਨਹੀਂ, ਦਲਿਤ ਕਮਿਊਨਿਟੀ ਦਾ ਕੋਈ ਗੁਜ਼ਾਰਾ ਨਹੀਂ। ਇਹ ਜਿਹੜਾ ਸਾਡੇ ਦਲਿਤ ਪਰਿਵਾਰਾਂ ਨੂੰ, ਸਾਡੀ ਦਲਿਤ ਕਮਿਊਨਿਟੀ ਨੂੰ ਆਮ ਆਦਮੀ ਪਾਰਟੀ ਯੂਜ਼ ਕਰਨਾ ਚਾਹੁੰਦੀ ਹੈ, ਅਸੀਂ ਇਹਨਾਂ ਨੂੰ ਨਹੀਂ ਇਹ ਗੱਲ ਹੋਣ ਦਿਆਂਗੇ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਦਿਨ ਦੀ ਪਹਿਲੀ ਤੇ ਵੱਡੀ ਖਬਰ ਦੀ। ਆਰਐਸਐਸ ਮੁਖੀ mohan bhagwat ਦੇ ਵੱਲੋਂ ਤਿੰਨ ਬੱਚੇ ਪੈਦਾ ਕਰਨ ਦੀ ਇੱਕ ਵਾਰ ਫਿਰ ਤੋਂ ਨਸੀਹਤ ਦਿੱਤੀ ਗਈ ਹੈ। ਵਿਆਹ ਤੇ ਬੱਚਿਆਂ ਤੇ ਆਰਐਸਐਸ ਮੁਖੀ mohan bhagwat ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਡਾਕਟਰਾਂ ਦੇ ਮੁਤਾਬਕ ਵਿਆਹ ਦੀ ਉਮਰ ਉੱਨੀ ਤੋਂ ਪੱਚੀ ਸਾਲ ਹੋਣੀ ਚਾਹੀਦੀ ਹੈ। ਇੱਕ ਜੋੜੇ ਦੇ ਘੱਟੋ ਘੱਟ ਤਿੰਨ ਬੱਚੇ ਹੋਣੇ ਚਾਹੀਦੇ ਨੇ। ਤਿੰਨ ਬੱਚੇ ਆਪਸ ਦੇ ਵਿੱਚ ਮਿਲ ਜੁਲ ਕੇ ਰਹਿਣਾ ਸਿੱਖ ਲੈਂਦੇ ਨੇ। ਤਿੰਨ ਬੱਚਿਆਂ ਦੇ ਅੱਗੇ ਪਰਿਵਾਰ ਵੀ ਸੁਖੀ ਰਹਿੰਦੇ ਨੇ। ਤਾਂ mohan bhagwat ਜੋ ਕਿ ਆਰਐਸਐਸ ਮੁਖੀ ਨੇ, ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਤਿੰਨ ਤੋਂ ਘੱਟ ਬੱਚੇ ਖਤਰੇ ਦੀ ਨਿਸ਼ਾਨੀ ਨੇ। ਸ਼ਾਸਤਰ ਦੇ ਵਿੱਚ ਵੀ ਇਹ ਕਿਹਾ ਗਿਆ ਹੈ ਕਿ ਤਿੰਨ ਬੱਚੇ ਲਾਜ਼ਮੀ ਨੇ। ਤਾਂ mohan bhagwat ਜੋ ਕਿ ਆਰਐਸਐਸ ਦੇ ਮੁਖੀ ਨੇ, ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਤਿੰਨ ਬੱਚੇ ਹੋਣੇ ਚਾਹੀਦੇ ਨੇ ਤੇ ਨਾਲ ਹੀ ਉਹਨਾਂ ਨੇ ਵਿਆਹ ਦੀ ਉਮਰ ਵੀ ਦੱਸੀ ਹੈ ਕਿ ਉੱਨੀ ਤੋਂ ਪੱਚੀ ਸਾਲ ਤੱਕ ਵਿਆਹ ਕਰਵਾਉਣਾ ਚਾਹੀਦਾ ਹੈ।
कि उन्नीस साल की आयु से पच्चीस साल की आयु तक विवाह और तीन संतानें, तो पेरेंट्स और चिल्ड्रन दोनों हेल्दी रहते हैं। तो आपस में जो व्यवहार उनका होता है उसमें से वो ईगो मैनेजमेंट अच्छी तरह सीख लेते हैं। उसके चलते उनके अपने परिवारों में बाद में विच्छेद नहीं होता है। तीन से नीचे खतरा है और दो पॉइंट तीन से नीचे आप ढलान पर हो। अभी हम दो पॉइंट एक के नीचे जा रहे हैं, बिहार वगैरह के कारण बचे हैं हम, अब थोड़े थोड़े ऊपर है। आयु से पच्चीस साल की आयु तक विवाह और तीन संतानें, तो पेरेंट्स और चिल्ड्रन दोनों हेल्दी रहते हैं। तो आपस में जो व्यवहार उन
ਜਿਵੇਂ ਆ ਬੱਚੇ ਸੋਹਣੇ ਲੱਗ ਰਹੇ ਨਾ, ਬਾਗ ਫੁਲਵਾੜੀ ਆ ਸਾਡੀ, ਤੇ ਸਿੱਖਾਂ ਦੀ ਬਾਗ ਫੁਲਵਾੜੀ ਵਧਣੀ ਚਾਹੀਦੀ, ਇੱਕ ਤੱਕ ਨਹੀਂ ਰਹਿਣਾ ਕੱਲਾ, ਤੇ ਕਹਿੰਦੇ ਰੁੱਖ ਵੀ ਨਾ ਹੋਵੇ। ਆ ਥੋੜੇ ਦਿਨ ਪਹਿਲਾਂ ਹੀ ਇੱਕ ਛੋਟਾ ਜਿਹਾ ਬੱਚਾ, ਬੜੀ ਦੁੱਖ ਵਾਲੀ ਗੱਲ ਸੀ, ਸੋਹਣੀ ਦਸਤਾਰ ਸਜਾਉਂਦਾ ਸੁਨਾਮ ਵਾਲੇ ਪਾਸੇ, ਉਹ ਪਤੰਗ ਉਡਾਉਂਦਿਆਂ ਵਿਚਾਰਾ ਦੁਨੀਆ ਤੋਂ ਚਲਾ ਗਿਆ, ਕੱਲਾ ਹੀ ਸੀ। ਤੋ ਕੱਲਾ ਨਹੀਂ ਰੱਖਣਾ, ਵੱਧ ਤੋਂ ਵੱਧ ਤਿੰਨ ਤੇ ਉਹਦੇ ਉੱਪਰ ਜਿੰਨੇ ਮਰਜ਼ੀ ਹੋਣ, ਦੋਵਾਂ ਤੇ ਵੀ ਨਹੀਂ ਅਟਕਣਾ। ਇਹ ਸਿੱਖੀ ਦੀ ਬਾਗ ਫੁਲਵਾੜੀ ਆ। ਵੇਖੋ ਖਿੜੇ ਗੁਲਾਬ ਦੇ ਫੁੱਲ ਕਿੱਡੇ ਸੋਹਣੇ ਲੱਗ ਰਹੇ ਸਾਡੇ ਭਜੰਗੀ। ਸਿੱਖੀ ਦਾ ਤੇ ਰੋਹ ਵੀ ਵੱਖਰਾ।
कि उन्नीस साल की आयु से पच्चीस साल की आयु तक विवाह और तीन संतानें, तो पेरेंट्स और चिल्ड्रन दोनों हेल्दी रहते हैं। तो आपस में जो व्यवहार उनका होता है उसमें से वो ईगो मैनेजमेंट अच्छी तरह सीख लेते हैं। उसके चलते उनके अपने परिवारों में बाद में विच्छेद नहीं होता है। तीन से नीचे खतरा है और दो पॉइंट तीन से नीचे आप ढलान पर हो। अभी हम दो पॉइंट एक के नीचे जा रहे हैं, बिहार वगैरह के कारण बचे हैं हम, अब थोड़े थोड़े ऊपर है।
ਤਾਂ ਵਿਧਾਇਕਾ ਦੀ ਨਸੀਹਤ ਹੈ ਜੋ ਤਾਂ ਵਿਧਾਇਕਾ ਦੀ ਨਸੀਹਤ ਹੈ ਜੋ ਪਾਣੀ ਬੰਦ ਕਰਨ ਆਵੇ ਚੱਕ ਕੇ ਥਾਣੇ ਲੈ ਜਾਓ, ਜਿਹੜਾ ਅੱਗੇ ਆਵੇ ਗੱਡੀ ਦੇ ਵਿੱਚ ਪਾ ਕੇ ਥਾਣੇ ਲੈ ਜਾਓ। ਪੁਲਿਸ ਅਫਸਰਾਂ ਨੂੰ ਇਹ ਨਿਰਦੇਸ਼ ਸੰਬੋਧਨ ਦੇ ਦੌਰਾਨ ਹੱਥ ਵਿੱਚ ਮਾਈਕ ਫੜ ਕੇ ਦਿੱਤਾ ਜਾ ਰਿਹਾ ਸੀ, ਜਿਸ ਵਿੱਚ ਉਹਨਾਂ ਕਿਹਾ ਕਿ ਪੀਣ ਵਾਲੇ ਪਾਣੀ ਨੂੰ ਬੰਦ ਜੋ ਲੋਕ ਕਰਦੇ ਹੈ, ਨਾਰਾਜ਼ਗੀ ਪ੍ਰਗਟ ਕੀਤੀ ਗਈ ਤਾਂ ਵਿਧਾਇਕਾ ਇਸ ਗੱਲ ਦੀ ਨਸੀਹਤ ਦੇ ਰਹੇ ਨੇ ਕਿ ਜੋ ਪਾਣੀ ਬੰਦ ਕਰਨ ਆਵੇ ਚੱਕ ਕੇ ਥਾਣੇ ਲੈ ਜਾਓ, ਜਿਹੜਾ ਅੱਗੇ ਆਵੇ ਤੇ ਗੱਡੀ 'ਚ ਪਾਓ ਤੇ ਫਿਰ ਥਾਣੇ ਉਸ ਨੂੰ ਲੈ ਜਾਓ।
ਇੱਥੇ ਖੁਲਵਾ ਕੇ ਪਾਣੀ ਲੋਕਾਂ ਨੂੰ ਕਹੋ ਵੀ ਇਹ ਕੀ ਮਤਲਬ ਹੈ ਤੁਹਾਡਾ ਹੈ?
ਸਾਡਾ ਸਾਰਾ ਪਾਣੀ ਰੁਕਿਆ ਪਿਆ, ਸਾਡਾ ਸਾਰਾ ਝੋਨਾ ਚੱਲਦਾ ਕੰਮ।
ਕੋਈ ਮੂਹਰੇ ਆਵੇ, ਉਹਨੂੰ ਚੱਕ ਕੇ ਥਾਣੇ 'ਚ ਲੈ ਜਾਓ ਤੇ ਉੱਥੇ ਖੁਲਵਾ ਕੇ ਪਾਣੀ ਲੋਕਾਂ ਨੂੰ ਕਹੋ ਵੀ ਇਹ ਕੀ ਮਤਲਬ ਹੈ ਤੁਹਾਡਾ ਹੈ?
ਤਾਂ ਥਾਵਾਂ ਤੋਂ ਪਾਇਆ ਜਾਵੇ।
ਕਹਿੰਦੇ ਇੱਕ ਪਾਣੀ, ਇੱਕ ਟਿਊਬਵੈਲ ਤੋਂ ਪਾਣੀ ਬੰਦ ਕਰਤਾ ਤੇ ਜਿੰਨੇ ਜਿੰਨੇ ਤੁਹਾਡੇ ਕੇਸ, ਜਿੰਨੇ ਸਾਲ ਤੁਹਾਡਾ ਕੇਸ ਚੱਲਦਾ ਨਾ ਕਿਤੇ ਸੁਪਰੀਮ ਹਾਈ ਕੋਰਟ ਦੇ ਵਿੱਚ, ਤੇ ਸੁਣਨੀ ਨਹੀਂ ਉੱਥੇ ਕਿਸੇ ਦੀ। ਜਿਹੜਾ ਕੋਈ ਅੱਗੇ ਆਵੇ ਨਾ, ਗੱਡੀ 'ਚ ਲੈ ਜਾਓ ਪਾ ਕੇ। ਆ ਆ ਸਾਰੇ ਲੈ ਜਾਓ ਨਾਲ।
ਬਹੁਤ ਵਧੀਆ ਜੀ, thank you ਜੀ, thank you so much.
ਸਾਡਾ ਸਾਰਾ ਪਾਣੀ ਰੁਕਿਆ ਪਿਆ, ਸਾਡਾ ਸਾਰਾ ਝੋਨਾ ਚੱਲਦਾ ਕੰਮ।
ਬੜੀ ਦੇਰ ਆਪਾਂ ਇਹਨੂੰ ਜਿਹੜਾ ਹੈਗਾ ਸੋਲਵ ਕਰਾਵਾਂਗੇ।
ਸੜਕ ਕਮੇਟੀ ਦੀ ਹੈ, ਕਮੇਟੀ ਦੀ ਸੜਕ ਹੈ।